ਦਲਜੀਤ ਦੁਸਾਂਝ ਦੇ ਹੱਕ ਵਿੱਚ ਬੋਲੇ ਰਣਜੀਤ ਸਿੰਘ ਢੱਡਰੀਆਂ ਵਾਲੇ, ਕਿਹਾ ਕਿ ਦੇਸ਼ਾਂ ਦੇ ਝਗੜੇ ਚੱਲਦੇ ਰਹਿੰਦੇ ਹਨ, ਪਰੰਤੂ ਕਲਾਕਾਰ ਸਭ ਦੇ ਸਾਂਝੇ ਹੁੰਦੇ ਹਨ। ਉਹਨਾਂ ਕਿਹਾ ਕਿ ਭਾਰਤ ਅਤੇ ਸਿੱਖਾਂ ਨੂੰ ਖਾਸ ਤੌਰ ਤੇ ਦਲਜੀਤ ਤੇ ਮਾਣ ਹੋਣਾ ਚਾਹੀਦਾ ਹੈ, ਜਿਸ ਨੇ ਪੂਰੀ ਦੁਨੀਆ ਦੇ ਵਿੱਚ ਦੇਸ਼ ਅਤੇ ਕੌਮ ਦਾ ਨਾਮ ਰੌਸ਼ਨ ਕੀਤਾ। ਉਹਨਾਂ ਕਿਹਾ, ਜਦੋਂ ਵੀ ਕੋਈ ਪੱਗ ਵਾਲਾ ਤਰੱਕੀ ਕਰਦਾ ਹੈ ਤਾਂ ਉਸ ਦੀ ਆਲੋਚਨਾ ਕੀਤੀ ਜਾਂਦੀ ਹੈ। ਉਹਨਾਂ ਕਿਹਾ ਕਿ ਵਿਅਕਤੀ ਕਿਸੇ ਵੀ ਧਰਮ ਦਾ ਹੋਵੇ, ਉਸ ਨੂੰ ਚੰਗਾ ਇਨਸਾਨ ਬਣਨਾ ਚਾਹੀਦਾ ਹੈ। ਨਾਭਾ ਤੋਂ ਰਵੀ ਸ਼ੰਕਰ ਦੀ ਵਿਸ਼ੇਸ਼ ਰਿਪੋਰਟ।
ਜਾਂਦਾ ਵੀ ਮੈਨੂੰ ਮੇਰੇ ਬੋਲਾਂ ਦੀ ਸਜ਼ਾ ਦੇ ਰਹੇ ਹੋ ਤੇ ਜਿਨ੍ਹਾਂ ਨੇ ਗੋਲੀਆਂ ਚਲਾਈਆਂ ਉਹਨਾਂ ਨੂੰ ਵੀ ਸਜ਼ਾ ਦਿਓ। ਮੈਂ ਇੱਥੇ ਅੜ ਕੇ ਨਹੀਂ ਖੜਿਆ, ਮੈਂ ਆਪਣੀ ਅੜੀ ਇਸ ਕਰਕੇ ਛੱਡੀ ਵੀ ਚਲੋ ਕੋਈ ਗੱਲ ਨਹੀਂ, ਅਸੀਂ ਆਪਣੀ ਝੋਲੀ 'ਚ ਪਵਾਉਂਦੇ ਹਾਂ। ਸੋ ਅਸੀਂ ਤਾਂ ਝੁਕੇ ਹੀ ਹਾਂ। ਤੇ ਮੇਰਾ ਮੰਨਣਾ ਇਹ ਹੈ ਕਿ ਏਕਤਾ ਹੋ ਸਕਦੀ ਹੈ ਜਦੋਂ ਅਸੀਂ ਸਾਰੇ ਗੁਰੂ ਸਾਹਿਬ ਨੂੰ ਵੱਡਾ ਕਰਕੇ ਜਾਣੀਏ। ਸਤਿਗੁਰਾਂ ਦਾ ਪਿਆਰ ਸਾਡੇ ਲਈ ਵੱਡਾ ਹੈ ਤੇ ਅਸੀਂ ਆਪਣੀ ਈਗੋ ਨੂੰ ਛੱਡੀਏ। ਈਗੋ ਛੱਡਾਂਗੇ ਤਾਂ ਏਕਤਾ ਹੋ ਸਕਦੀ ਹੈ। ਜਿੰਨਾ ਚਿਰ ਆਪਣੀ ਈਗੋ ਰੱਖਾਂਗੇ, ਹੰਕਾਰ ਰੱਖਾਂਗੇ, ਸਾਡੇ ਹੰਕਾਰ ਟਕਰਾਉਂਦੇ ਰਹਿਣਗੇ ਤੇ ਕਦੇ ਏਕਤਾ ਨਹੀਂ ਹੋ ਸਕਦੀ। ਏਕਤਾ ਵਾਸਤੇ ਸਾਨੂੰ ਗੁਰੂ ਸਾਹਿਬ ਨੂੰ ਵੱਡੇ ਮੁੱਖ ਰੱਖੀਏ, ਉਹਨਾਂ ਕੰਨੀ ਦੇਖੀਏ, ਫਿਰ ਅਸੀਂ ਸਾਰੇ ਇੱਕ ਹੋ ਕੇ ਚੱਲੀਏ। ਔਰ ਅੱਜ ਜੇ ਨਾ ਇੱਕ ਹੋਵਾਂਗੇ ਤੇ ਆਉਣ ਵਾਲਾ ਸਮਾਂ ਪੰਜਾਬ ਲਈ ਬੜਾ ਘਾਤਕ ਹੋਊਗਾ। ਨਸ਼ਿਆਂ ਦਾ ਤਾਂ ਬੋਲਬਾਲਾ ਹੈ ਹੀ ਹੈ, ਹੁਣ ਤਾਂ ਧਰਮ ਪਰਿਵਰਤਨ ਦੀ ਵੀ ਲਹਿਰ ਚੱਲ ਰਹੀ ਹੈ। ਧਰਮ ਕੋਈ ਮਾੜਾ ਨਹੀਂ, ਸਾਡਾ ਕੋਈ ਈਸਾਈਆਂ ਨਾਲ ਵਿਰੋਧ ਨਹੀਂ ਹੈ, ਨਾ ਹੀ ਅਸੀਂ ਕਿਸੇ ਦੇ ਪ੍ਰੋਗਰਾਮ ਰੋਕਣ ਜਾਣਾ, ਨਾ ਰੌਲਾ ਪਾਉਣਾ ਹੈ। ਉਹ ਆਪਣੇ ਤਰੀਕੇ ਨਾਲ ਕਰਦੇ ਆ, ਪਰ ਅਸੀਂ ਆਪਣੀ ਲਕੀਰ ਵੱਡੀ ਕਰਨ ਦੀ ਕੋਸ਼ਿਸ਼ ਕਰਾਂਗੇ। ਉਹਨਾਂ ਨੂੰ ਮਾੜਾ ਨਹੀਂ ਕਹਿੰਦੇ, ਪਰ ਅਸੀਂ ਆਪਣੇ ਗੁਰੂ ਸਾਹਿਬ ਦੀ ਸਿਫਤ ਜ਼ਿਆਦਾ ਕਰਨ ਦੀ ਕੋਸ਼ਿਸ਼ ਕਰਾਂਗੇ। ਉਹਨਾਂ ਨੂੰ ਨਾ ਭੰਡ ਕੇ ਆਪਣੇ ਗੁਰੂ ਸਾਹਿਬ ਦੀ ਵਡਿਆਈ ਜ਼ਿਆਦਾ ਕਰਾਂਗੇ, ਤਾਂ ਜੋ ਆਪਣੇ ਆਪ ਹੀ ਪਤਾ ਲੱਗੇ ਵੀ ਸਾਡੇ ਗੁਰੂ ਸਾਹਿਬ ਦਾ ਇਤਿਹਾਸ ਕੀ ਹੈ, ਗੁਰੂ ਸਾਹਿਬ ਦੀਆਂ ਕੁਰਬਾਨੀਆਂ ਕੀ ਨੇ। ਔਰ ਇਹ ਤਾਂ ਹਰ ਸਿੱਖ ਬੱਚਾ ਬੱਚਾ ਜਾਣਦਾ ਹੈ ਵੀ ਸਾਡੇ ਗੁਰੂ ਸਾਹਿਬ ਦਾ ਜਿਹੜਾ ਇਤਿਹਾਸ ਹੈ, ਉਹੋ ਜਿਹਾ ਇਤਿਹਾਸ, ਉਹੋ ਜਿਹੀ ਕੁਰਬਾਨੀ, ਉਹੋ ਜਿਹਾ ਜਜ਼ਬਾ ਕਿਤੇ ਨਹੀਂ ਹੈਗਾ।
ਜਲਤਾ ਦਲਜੀਤ ਦੁਸਾਂਝ ਦੀ ਜਿਹੜੀ ਪਹਿਲਾਂ ਜਸਵੰਤ ਸਿੰਘ ਖਾਲੜਾ ਤੇ ਫਿਲਮ ਬਣੀ, ਉਹ ਬੈਨ ਹੋਈ, ਤੇ ਹੁਣ ਸਰਦਾਰ ਜੀ ਫਿਲਮ ਹੈ ਜਿਹੜੀ, ਉਹ ਵੀ ਪ- ਇੰਡੀਆ ਦੇ ਵਿੱਚ ਬੈਨ ਹੈ, ਵਿਦੇਸ਼ਾਂ 'ਚ ਉਹ ਕਿਵੇਂ ਦੇ?
ਹਾਂ, ਇਹ ਕਿਤੇ ਨਾ ਕਿਤੇ ਇਹ ਗੱਲ ਤਾਂ ਹੈਗੀ ਹੈ ਜੀ ਕਿ ਜਦੋਂ ਕੋਈ ਪੱਗ ਵਾਲਾ ਬਹੁਤ ਜ਼ਿਆਦਾ ਤਰੱਕੀ ਕਰਦਾ ਹੈ, ਸੋ ਵਿਰੋਧੀ ਤੇ ਹੈਗੇ ਹੀ ਹੈਗੇ ਨੇ, ਕਿਉਂਕਿ ਉਹਨੂੰ ਪਕਹਿਰੀ ਅੱਖ ਨਾਲ ਵੇਖਿਆ ਤਾਂ ਜਾਂਦਾ ਹੀ ਹੈ। ਪਰ ਨਾਲ ਨਾਲ ਸਾਡੇ ਵਾਲੇ ਬੰਦੇ ਵੀ, ਜਿਵੇਂ ਆਪਾਂ ਪਹਿਲਾਂ ਗੱਲ ਕਰ ਰਹੇ ਸੀ ਵੀ ਆਪਣੇ ਵਾਲੇ ਵਿੱਚ ਗਦਾਰ ਹੋ ਜਾਂਦੇ ਨੇ, ਸਾਡੇ ਹੀ ਬੰਦੇ ਕਈ ਬਹੁਤ ਸਾਰੇ ਗਾਇਕ ਹਨ, ਕਈ ਬਹੁਤ ਸਾਰੇ ਅਦਾਕਾਰ ਹਨ, ਐਕਟਰ ਹਨ, ਜਿਹੜੇ ਕਿਤੇ ਨਾ ਕਿਤੇ ਜੈਲਸ ਕਰਦੇ ਹੀ ਸੀ ਵੀ ਕੋਈ ਬਹਾਨਾ ਬਣੇ ਤੇ ਅਸੀਂ ਵਿਰੋਧ ਕਰੀਏ। ਸੋ ਮੈਨੂੰ ਤਾਂ ਇਹ ਹੈ ਕਿ ਉਹ ਨੌਜਵਾਨ ਪੱਗ ਨੂੰ ਬਹੁਤ ਅੱਗੇ ਤੱਕ ਲੈ ਕੇ ਗਿਆ ਤੇ ਉਹਦਾ ਸਾਰਿਆਂ ਨੂੰ ਸਾਥ ਦੇਣਾ ਚਾਹੀਦਾ ਹੈ। ਤੇ ਇੰਡੀਆ ਦੇ ਵਿੱਚ ਵੀ ਇਹ ਗੱਲ ਕੋਈ ਬੈਨ ਕਰਨ ਵਾਲਾ ਵਿਸ਼ਾ ਹੈ ਨਹੀਂ ਸੀ। ਜੇ ਕਿਸੇ ਐਕਟਰਸ ਨੇ ਉਹਦੇ ਵਿੱਚ ਫਿਲਮ ਵਿੱਚ ਕੰਮ ਕੀਤਾ, ਕੰਮ ਵੀ ਪਹਿਲਾਂ ਦੀ ਉਹ ਰਿਕਾਰਡ ਹੋਈ ਹੈ ਮੂਵੀ, ਤੇ ਉਹ ਹੋਇਆ, ਉਹਦੇ ਵਿੱਚ ਕੋਈ ਏਡਾ ਵੱਡਾ ਇਸ਼ੂ ਹੋਣਾ ਨਹੀਂ ਚਾਹੀਦਾ। ਨਾਲੇ ਕਲਾਕਾਰ ਚਾਹੇ ਪਾਕਿਸਤਾਨ ਦਾ ਹੋਵੇ, ਕਲਾਕਾਰ ਚਾਹੇ ਇੰਡੀਆ ਦਾ ਹੋਵੇ, ਜਿਹੜੇ ਕਲਾਕਾਰ ਹੁੰਦੇ ਨੇ ਉਹ ਸਭ ਦੇ ਸਾਂਝੇ ਹੁੰਦੇ ਨੇ, ਕਲਾ ਉਹਨਾਂ ਦੀ ਸਾਰਿਆਂ ਦੀ ਸਾਂਝੀ ਹੁੰਦੀ ਹੈ। ਸੋ ਸਾਨੂੰ ਇੱਦਾਂ ਦੇ ਮੁੱਦਿਆਂ ਉੱਤੇ ਕਲਾਕਾਰਾਂ ਨੂੰ ਇਹਨਾਂ ਨੂੰ ਵਿੱਚ ਲਿਆਉਣਾ ਹੀ ਨਹੀਂ ਚਾਹੀਦਾ। ਬਾਕੀ ਜਿਹੜੇ ਝਗੜੇ ਨੇ ਦੇਸ਼ਾਂ ਦੇ ਚੱਲਦੇ ਰਹਿੰਦੇ ਨੇ, ਪਰ ਕਲਾਕਾਰ ਤਾਂ ਸਭ ਦੇ ਸਾਂਝੇ ਨੇ, ਹਿੰਦੂ ਸਿੱਖ ਇਹਦੇ ਵਿੱਚ ਤਾਂ ਕੋਈ ਜਿਹਨੇ ਕੋਈ ਸੁਣਨਾ ਹੈ, ਕੋਈ ਰਾਗ ਸੁਣਨਾ ਉਹ ਹਿੰਦੂ ਨੇ ਵੀ ਸੁਣਨਾ, ਸਿੱਖ ਨੇ ਵੀ ਸੁਣਨਾ, ਕੋਈ ਚੰਗੀ ਗੱਲ ਕੋਈ ਵੀ ਕਰੇ। ਸੋ ਸਾਨੂੰ ਕਲਾਕਾਰਾਂ ਲੋਕਾਂ ਨੂੰ ਇਹਨਾਂ ਨੂੰ ਸਾਈਡ 'ਤੇ ਰੱਖਣਾ ਚਾਹੀਦਾ, ਇਹਨਾਂ ਨੂੰ ਆਪਣੀਆਂ ਨਿੱਜੀ ਲੜਾਈਆਂ ਵਿੱਚ ਸਾਨੂੰ ਲਿਆਉਣਾ ਨਹੀਂ ਚਾਹੀਦਾ। ਦਲਜੀਤ ਵਰਗਿਆਂ ਦਾ, ਇੰਡੀਆ ਨੂੰ ਵੀ ਦਲਜੀਤ ਦੇ ਉੱਤੇ ਮਾਣ ਹੋਣਾ ਚਾਹੀਦਾ, ਜਿਹੜਾ ਤਿਰੰਗਾ ਲੈ ਕੇ ਉਹ ਤਾਂ ਦਿੱਲੀ ਦੇ ਵਿੱਚ ਕਿੱਦਾਂ ਉਹਨੇ ਤਿਰੰਗਾ ਉੱਤੇ ਪਾ ਕੇ ਮੋਢਿਆਂ 'ਤੇ ਗਾਉਂਦਾ ਸੀ, ਅਤੇ ਭਾਰਤ ਨੂੰ ਵੀ ਉਹਦੇ 'ਤੇ ਮਾਣ ਹੋਣਾ ਚਾਹੀਦਾ ਕਿ ਉੱਥੇ ਤੱਕ ਉਹ ਗਿਆ ਜਿੱਥੇ ਤੱਕ ਕੋਈ ਨਹੀਂ ਐਲ ਏ ਦੇ ਵਿੱਚ ਪਹੁੰਚ ਸਕਿਆ। ਮੈਂ ਵੇਖ ਕੇ ਆਇਆ ਉਹ ਜਗ੍ਹਾ। ਸੋ ਭਾਰਤ ਨੂੰ ਵੀ ਉਹਦੇ 'ਤੇ ਮਾਣ ਹੋਣਾ ਚਾਹੀਦਾ ਅਤੇ ਸਿੱਖਾਂ ਨੂੰ ਤਾਂ ਮਾਣ ਹੋਣਾ ਹੀ ਚਾਹੀਦਾ।
ਜਿਹੜਾ ਮਾਮਲਾ ਦੁਬਾਰਾ ਫਿਰ ਹਾਈ ਕੋਰਟ ਪਹੁੰਚਿਆ ਮਹਾਰਾਜ, ਉਹ ਕੁਛ ਕਹਿਣਾ ਚਾਹੁੰਦੇ?
ਨਹੀਂ, ਉਹ ਤਾਂ ਹਰ ਇੱਕ ਦਾ ਫਰਜ਼ ਬਣਦਾ ਜੀ, ਜੇ ਕਿਸੇ ਨੂੰ ਜੋ ਚੰਗਾ ਲੱਗਦਾ ਉਹ ਕਰਨ, ਆਪਾਂ ਤਾਂ ਸਦਾ ਹੀ ਤਿਆਰ ਹਾਂ। ਮੈਂ ਤਾਂ ਪਹਿਲੇ ਦਿਨ ਹੀ ਕਹਿ ਦਿੱਤਾ ਸੀ ਵੀ ਮੇਰੀਆਂ ਰਿਕਾਰਡਿੰਗਾਂ ਸਾਂਭ ਕੇ ਰੱਖ ਲਿਓ, ਅੱਜ ਨਹੀਂ ਤਾਂ ਦਸ ਦਿਨ ਨੂੰ, ਦਸ ਦਿਨ ਨੂੰ, ਦਸ ਮਹੀਨਿਆਂ ਨੂੰ ਆਪੇ ਕਲੀਅਰ ਹੋ ਜਾਊਗਾ। ਸਾਨੂੰ ਪਤਾ ਵੀ ਇੱਕ ਪਰਸੈਂਟ ਵੀ ਸਾਡੀ ਕਿਤੇ ਉਹਦੇ ਵਿੱਚ ਗਲਤੀ ਨਾ ਆਈ ਹੈ, ਨਾ ਆਊਗੀ। ਦੁਨੀਆ 'ਚ ਜਿੱਥੇ ਮਰਜ਼ੀ ਜਿਹੜੀ ਮਰਜ਼ੀ ਏਜੰਸੀ ਜਾਂਚ ਕਰ ਲਵੇ, ਅਸੀਂ ਸਹਿਯੋਗ ਦਿੱਤਾ ਹੈ। ਇਹਨਾਂ ਨੇ ਜੋ ਜੋ ਪੁੱਛਿਆ ਅਸੀਂ ਪਹਿਲਾਂ ਵੀ ਸਹਿਯੋਗ ਦਿੱਤਾ ਹੈ ਔਰ ਅੱਗੇ ਤੋਂ ਜੋ ਜੋ ਪੁੱਛਣਗੇ ਅਸੀਂ ਫੇਰ ਸਹਿਯੋਗ ਦਿਆਂਗੇ।
ਲਾਸਟ ਦੇ ਵਿੱਚ ਸਿੱਖਾਂ ਨੂੰ ਕੋਈ ਕੀ ਕਹਿਣਾ ਚਾਹੁੰਦੇ?
ਬਸ ਅਸੀਂ ਆ ਜੁੜੀਏ ਗੁਰੂ ਸਾਹਿਬ ਨਾਲ, ਗੁਰਬਾਣੀ ਨਾਲ ਜੁੜੀਏ, ਚੰਗੇ ਇਨਸਾਨ ਬਣੀਏ, ਇਨਸਾਨੀਅਤ ਪ੍ਰੇਮੀ ਬਣੀਏ ਅਸੀਂ। ਸਭ ਤੋਂ ਜ਼ਰੂਰੀ ਹੈ, ਵੇਖੋ ਹਿੰਦੂ ਹੋ, ਸਿੱਖ ਹੋ, ਜਿਹੜੇ ਮਰਜ਼ੀ ਧਰਮ ਵਿੱਚ ਹੋ, ਪਰ ਕੋਸ਼ਿਸ਼ ਕਰੀਏ ਕਿ ਅਸੀਂ ਚੰਗੇ ਇਨਸਾਨ ਬਣੀਏ। ਸਾਡਾ ਸਾਡੀ ਮੰਜ਼ਿਲ ਚੰਗੇ ਇਨਸਾਨ ਬਣਨਾ। ਮੈਂ ਸਿੱਖ ਬਣ ਗਿਆ, ਕੀ ਮੈਂ ਚੰਗਾ ਇਨਸਾਨ ਬਣਿਆ, ਇਹ ਜ਼ਰੂਰ ਸੋਚੀਏ। ਅਸੀਂ ਹਿੰਦੂ ਬਣ ਗਏ ਹਾਂ, ਕੀ ਅਸੀਂ ਚੰਗੇ ਇਨਸਾਨ ਬਣੇ ਹਾਂ? ਸੋ ਅਸੀਂ ਚੰਗੇ ਇਨਸਾਨ ਬਣੀਏ, ਸਾਨੂੰ ਉਹਦੇ ਵੱਲ ਕੋਸ਼ਿਸ਼ ਕਰਨੀ ਚਾਹੀਦੀ।